ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਜੇ ਕਿਸੇ ਵੀਰ ਨੇ ਇਹਦੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ ਜੀ 98783 93488। ਸਾਰੇ ਮੇਰੇ ਰਿਕੁਐਸਟ ਆ, ਤੁਸੀਂ ਆਪਣਾ YouTube channel ਤੇ Facebook channel Kirat dairy farm subscribe ਕਰ ਲਓ ਤੇ Facebook channel ਨੂੰ ਫੋਲੋ ਕਰ ਲਓ। ਵੀਡੀਓ ਨੂੰ ਐਂਡ ਤੱਕ ਦੇਖਿਓ, ਨੰਬਰ ਸਕਰੀਨ ਤੇ ਚੱਲੂਗਾ ਜੀ। ਜਿਸ ਵੀਰ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਕਨੈਕਟ ਕਰ ਸਕਦੇ ਹੋ ਜੀ। ਤੇ ਉਹ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਈ ਆਪਾਂ ਤੇ ਵੀਡੀਓ ਪਈ ਵੈਗੀ ਵੈੜ ਉਹ?
ਹਾਂਜੀ, ਉਹ ਵੈਗੀ।
ਜੀ ਅੱਜ ਵੈੜ ਕੋਈ ਡਿਟੇਲ ਕੀ ਆ ਬਾਈ ਇਹਦੀ?
ਇਹ ਵੀਰੇ 1.5 2 ਮਹੀਨਿਆਂ ਦੀ ਸੂਈ ਹੈ ਜੀ।
ਠੀਕ ਹੈ ਜੀ। ਦੁੱਧ ਕਿੰਨਾ?
ਦੁੱਧ ਹੈਗਾ 12 ਕਿਲੋ ਜੀ।
ਜਮਾ ਕੰਡੇ ਵਾਲਾ ਬਾਈ?
ਹਾਂਜੀ, ਆਪਾਂ ਅਗਲੇ ਨੂੰ 11 ਕਿਲੋ ਦਿਖਾਵਾਂਗੇ।
ਠੀਕ ਹੈ ਜੀ।
ਦੁੱਧ ਵੱਧ ਹੋਊਗਾ ਜੀ, 12 ਕਿਲੋ ਹੀ ਹੋਊਗਾ।
ਠੀਕ ਹੈ ਜੀ। ਤੁਸੀਂ ਮੈਂ ਭਰਾਇਆ ਕੋਈ ਕਿ ਨਹੀਂ?
ਨਹੀਂ ਜੀ, ਨਹੀਂ, ਕੋਈ ਨਹੀਂ।
ਠੀਕ ਆ ਬਾਈ, ਕੱਢ ਲਿਆ ਜੀ। ਦੋਸਤੋ, ਵੀ ਦੱਸਦਾ ਬਈ 1.5 ਤੋਂ 2 ਮਹੀਨੇ ਸੂਈ ਵੀ ਆ, ਸੀਮਨ ਭਰਾਇਆ ਨਹੀਂਗਾ, 12 ਕਿਲੋ ਦੁੱਧ ਆ, ਪਰ ਆਪਾਂ 11 ਕਿਲੋ ਚਵਾ ਕੇ ਦੇਵਾਂਗੇ। ਕੱਦ ਕਾਠ ਬਹੁਤ ਚੰਗਾ ਵਾ, ਥੋੜੀ ਜਿਹੀ ਫਿੱਕੀ ਆ, ਉਹ ਜੇ ਘਰੋਂ ਆਈ ਲੱਗਦੀ ਹੈਗੀ। ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਬਹੁਤ ਚੰਗਾ ਵੈੜ ਦਾ। ਥਣ ਹਵਾਨਾ ਬਹੁਤ ਸੋਹਣਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦੇਖ ਸਕਦੇ ਹੋ, ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ। ਤੁਸੀਂ ਦੇਖ ਸਕਦੇ ਹੋ, ਠੰਡੀ ਸੀਲ ਫੁੱਲ ਆ ਬਾਈਆਂ ਦਾ, ਜੇ ਮਰਜ਼ੀ ਹੱਥ ਲਾਈ ਚੱਲੋ, ਜੇ ਮਰਜ਼ੀ ਚੋਈ ਚੱਲੋ।
ਠੰਡੀ ਸੀ
ਕੱਦ ਕਾਠ ਬਹੁਤ ਬੜਾ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਾਈ ਦੇ ਮੋਢੇ ਤੱਕ ਆਉਂਦੀ ਹੈਗੀ। ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਬਰੀਡ ਵੀ ਬਹੁਤ ਆ। ਥਣ ਤੁਹਾਨੂੰ ਨੇੜੇ ਦਿਖਾ ਦਿੰਦੇ ਆ। ਥਣ ਹਵਾਨੇ ਜੱਜਮੈਂਟ ਤੇ ਉਸ ਹਿਸਾਬ ਨਾਲ ਕਰਨੀ ਆ ਕਿ ਵੀਡੀਓ ਬਣਾਉਣ ਸਮਾਂ 9 ਵੱਜ ਕੇ ਤੇ 10 ਮਿੰਟ ਆ ਹਜੇ। ਚੁਆਈ ਹੋਈ ਨੂੰ 3 ਘੰਟੇ ਹੋਏ ਆ ਹਜੇ। ਸ਼ਾਮ ਦੀ ਚੁਆਈ ਸਾਰਾ ਦਿਨ ਹੀ ਪਿਆ ਵਾ। ਸ਼ਾਮ ਤੋਂ ਥਾਣਾ ਦੁੱਧ ਨਾਲ ਇਹਨੇ ਫੁੱਲ ਭਰ ਲੈਣਾ ਵਾ। ਕੀ ਡਿਮਾਂਡ ਆ ਵੀਰੇ ਦੀ?
32,000 ਆ ਜੀ।
ਵਿੱਚੋਂ ਮਾਣ ਤਾਣ ਕੁਛ ਦੋਸਤੋ, 32,000 ਰੁਪਈਆ ਡਿਮਾਂਡ ਆ ਵੀਰ ਦੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਕਰ ਦਾਂਗੇ ਜੀ।
12 ਕਿਲੋ ਦੁੱਧ ਆ ਵੀਰੇ ਦਾ, 11 ਕਿਲੋ ਆਪਾਂ ਚਵਾ ਕੇ ਦੇਵਾਂਗੇ ਜੀ। ਜਿਸ ਕਿਸੇ ਦੇ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਕਨੈਕਟ ਕਰ ਲਿਓ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।